ਬੇਟਾ ਮੇਰਾ ਸਿਰਫ ਆਪਣੇ ਪਾਪਾ ਨੂੰ ਰੋਟੀ ਦੇਣ ਗਿਆ 10 ਮਿੰਟ ਲਈ ਔਰ ਇਸ ਦਰਮਿਆਨ ਦੇ ਵਿੱਚ ਇਹ ਕੁੜੀ ਸਾਨੂੰ ਨਹੀਂ ਸਮਝ ਆਈ ਕਿੱਧਰ ਚਲੀ ਗਈ।
ਚੁੱਪ ਕਰੋ।
ਭੈਣ ਭਰਾ ਦਾ ਬੜਾ ਪਿਆਰ ਹੁੰਦਾ, ਭੈਣ ਦਾ ਆਸਰਾ ਵੀ ਆ। ਹੈਂ, ਤੁਸੀਂ ਇਕੱਲਿਆਂ ਵੀ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ ਅੱਜ? ਨਹੀਂ, ਰੋਣਾ ਨਹੀਂ ਮੇਰਾ ਬਾਊ। ਤੁਸੀਂ ਦੇਖ ਸਕਦੇ ਹੋ ਵੀ ਭਰਾ ਦੀ ਅੱਖਾਂ 'ਚੋਂ ਅੱਥਰੂ ਆ ਗਏ ਨੇ। ਭੈਣ ਭਰਾ ਦਾ ਪਿਆਰ ਹੀ ਬਹੁਤ ਹੁੰਦਾ ਵਾ। ਤੁਸੀਂ ਦੇਖ ਸਕਦੇ ਹੋ ਛੋਟਾ ਭਰਾ ਵਾ, ਪਰ ਯਾਦ ਵੀ ਕਰ ਰਿਹਾ ਆਪਣੀ ਭੈਣ ਨੂੰ।
ਇਹ ਕੰਮ ਵੀ ਮੈਨੂੰ ਪੁੱਛ ਕੇ ਕਰਨ ਵਾਲੀ ਅੱਜ ਐਡਾ ਵੱਡਾ ਕਦਮ ਮੈਨੂੰ ਨਹੀਂ ਸਮਝ ਆ ਰਿਹਾ। ਮੇਰਾ ਆਪਣਾ ਦਿਮਾਗ ਖਰਾਬ ਹੈ। ਮੇਰਾ ਤੇ ਬਾਬਾ ਦੀਪ ਸਿੰਘ ਦੇ ਅੱਗੇ ਇੱਕੋ ਅਰਦਾਸ ਹੈ ਕਿ ਬਾਬਾ ਜੀ, ਮੇਰੀ ਕੁੜੀ ਜਿੱਥੇ ਵੀ ਹੈ, ਉਹਨੂੰ ਸਹੀ ਸਲਾਮਤ ਮੇਰੇ ਕੋਲ ਭੇਜ ਦਿਓ। ਘਰ ਆ ਜਾਵੇ, ਮੈਂ ਉਹਨੂੰ ਕੁਛ ਨਹੀਂ ਕਹੂੰਗੀ। ਜਿੱਥੇ ਵੀ ਹੈਗੀ ਹੈ, ਘਰ ਆ ਜਾਵੇ, ਮੈਂ ਉਹਨੂੰ ਕੁਛ ਨਹੀਂ ਕਹੂੰਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ 100 ਫੁੱਟੀ ਰੋਡ ਦੀਆਂ, ਜਿੱਥੋਂ ਕਿ ਪ੍ਰਭਦੀਪ ਕੌਰ ਨਾਂ ਦੀ ਲੜਕੀ, ਜਿਹਦੀ ਉਮਰ 11 ਸਾਲ ਆ ਤੇ ਪੰਜਵੀਂ ਕਲਾਸ 'ਚ ਪੜ੍ਹਦੀ ਆ, ਘਰੋਂ ਬਾਹਰ ਜਾਂਦੀ ਹੈ ਬੇਟੀ, ਪਰ ਪਰਿਵਾਰ ਨੂੰ ਨਹੀਂ ਪਤਾ ਵੀ ਕਿੱਥੇ ਚਲ ਗਈ ਆ। ਸਵੇਰ ਦੀ ਗਈ ਆ, ਸਾਰਾ ਪਰਿਵਾਰ ਰੋ ਰੋ ਕੇ ਬੁਰਾ ਹਾਲ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਮਾਂ ਦਾ ਬਹੁਤ ਬੁਰਾ ਹਾਲ ਆ। ਗੱਲਬਾਤ ਵੀ ਕਰਾਂਗੇ ਮਾਤਾ ਜੀ ਨਾਲ। ਮਾਤਾ ਜੀ, ਤੁਸੀਂ ਕਿੱਥੇ ਸੀ ਜਦੋਂ ਬੇਟੀ ਗਈ ਸੀ? ਕੀ ਨਾਂ ਹੈ ਬੇਟੀ ਦਾ?
ਬੇਟੀ ਪ੍ਰਭਦੀਪ ਕੌਰ ਹੈ ਜੀ ਤੇ ਮੈਂ ਡਿਊਟੀ ਤੇ ਗਈ ਹੋਈ ਸੀਗੀ। ਮੈਂ ਕਿਸੇ ਦੇ ਘਰ ਸਬਜ਼ੀ ਵਗੈਰਾ ਕੱਟਣ ਦਾ ਕੰਮ ਕਰਦੀ ਹਾਂ ਤੇ ਬੇਟਾ ਘਰ ਸੀਗਾ, ਦੋਨੋਂ ਬੱਚੇ ਸੀਗੇ। ਬੇਟਾ ਮੇਰਾ ਸਿਰਫ ਆਪਣੇ ਪਾਪਾ ਨੂੰ ਰੋਟੀ ਦੇਣ ਗਿਆ 10 ਮਿੰਟ ਲਈ ਔਰ ਇਸ ਦਰਮਿਆਨ ਦੇ ਵਿੱਚ ਇਹ ਕੁੜੀ ਸਾਨੂੰ ਨਹੀਂ ਸਮਝ ਆਈ ਕਿੱਧਰ ਚਲੀ ਗਈ। ਇਹ ਘਰ ਆਇਆ ਨੇ, ਆਂਦੇ ਮੈਨੂੰ ਦੇਖਿਆ ਕਿ ਘਰ ਹੈ ਨਹੀਂ। ਫੋਨ ਕੀਤਾ, ਫੋਨ ਸਵਿਚ ਆਫ ਆ ਰਿਹਾ ਸੀ। ਇਹ ਭੱਜਾ ਮੇਰੇ ਕੋਲ ਆਇਆ ਕਿ ਮੰਮਾ, ਤੁਹਾਡੇ ਵੱਲ ਆਈ ਆ। ਮੈਂ ਵੀ ਉੱਥੋਂ ਭੱਜੀ ਮੁੜ ਕੇ। ਉਸ ਤੋਂ ਬਾਅਦ ਅਸੀਂ ਲੱਭ ਹੀ ਰਹੇ ਹਾਂ ਉਹਨੂੰ, ਸਾਨੂੰ ਹਾਲੇ ਤੱਕ ਨਹੀਂ ਲੱਭੀ। ਲੋਕੇਸ਼ਨ ਟਰੇਸ ਕੀਤੀ ਹੈ ਤੇ ਸ਼ਹੀਦਾਂ ਸਾਹਿਬ ਦੀ ਆ ਰਹੀ ਹੈ, ਪਰ ਅਸੀਂ ਉੱਥੇ ਵੀ ਚਾਰ ਪੰਜ ਵਾਰ ਦੇਖਿਆ, ਸਾਨੂੰ ਉੱਥੇ ਵੀ ਨਹੀਂ ਮਿਲ ਰਹੀ।
ਮੈਨੂੰ ਇਹ ਵੀ ਇਹ ਘਟਨਾ ਕਿੰਨੇ ਵਜੇ ਦੀ ਆ? ਸਵੇਰੇ ਕਿੰਨੇ ਵਜੇ ਘਰੋਂ ਗਈ ਸੀ ਤੇ ਹੁਣ ਕਿੰਨਾ ਸਮਾਂ ਹੋ ਗਿਆ? ਕਿੱਥੇ ਕਿੱਥੇ ਲੱਭਣ ਦੀ ਤੁਸੀਂ ਕੋਸ਼ਿਸ਼ ਕੀਤੀ ਹੁਣ?
ਮੈਂ ਜੀ ਗੁਰਦੁਆਰੇ ਆਪਣੇ ਸਾਰੇ ਜਾ ਆਈ ਹਾਂ, ਸ਼ਹੀਦਾਂ ਸਾਹਿਬ ਜਾ ਆਈ ਹਾਂ, ਜਿਸ ਜਿਸ ਰੋਡ 'ਤੇ ਮੈਨੂੰ ਆਪਣੇ ਫਰੈਂਡਸ ਜਿੱਥੇ ਜਾਂਦੀਆਂ ਨੇ, ਸਭ ਜਗ੍ਹਾ ਉਹਨੂੰ ਦੇਖ ਚੁੱਕੀ ਹਾਂ। ਸ਼ਹੀਦਾਂ ਸਾਹਿਬ, ਰਾਮਸਰ, ਸ਼ਹੀਦਾਂ ਸਾਹਿਬ ਦੇ ਪਿੱਛੇ ਬੈਕ ਸਾਈਡ ਜਿਹੜੀ ਗਲੀਆਂ ਨੇ, ਉੱਥੇ ਵੀ ਅਸੀਂ ਦੇਖ ਕੇ ਆਏ ਹਾਂ।
ਸਵੇਰੇ ਕਿੰਨੇ ਵਜੇ ਗਈ?
10:40 ਵਜੇ ਦਾ ਟਾਈਮ ਸੀਗਾ ਜੀ।
ਤੇ ਮੈਨੂੰ ਇਹ ਦੱਸੋ ਵੀ ਕੀ ਲੱਗਦਾ ਕੀ ਆ, ਕਿਉਂ ਲੜਕੀ ਘਰੋਂ ਚੱਲ ਗਈ ਆ? ਉਹਦੇ ਕੋਲ ਕੋਈ ਫੋਨ ਵਗੈਰਾ ਹੈਗਾ ਸੀ ਕਿ ਨਹੀਂ ਹੈਗਾ ਸੀ? ਕੀ ਲੱਗਦਾ ਕੀ ਹੈ? ਜਿਵੇਂ ਦੱਸਿਆ ਵੀਰ ਨੇ ਵੀ ਉਹ ਪਾਪਾ ਰੋਟੀ ਦੇਣ ਵਾਸਤੇ ਘਰੇ ਉੱਥੇ ਦੁਕਾਨ ਤੇ ਗਿਆ ਸੀ, ਇਕੱਲੀ ਘਰੇ ਭੈਣ ਸੀ। ਕੀ ਲੱਗਦਾ ਕਿ ਫੋਨ ਆਇਆ ਹੋਊਗਾ ਜਾਂ ਕੀ ਗੱਲਬਾਤ ਹੈ, ਕਿੱਥੇ ਚਲ ਗਈ ਆ? ਕੋਈ ਲਾਸਟ ਜਾਂਦਿਆਂ ਕੋਈ CCTV footage ਸਾਹਮਣੇ ਆਈ ਗਲੀ ਜਾਂਦਿਆਂ ਦੀ, ਕਿਸੇ ਨੇ ਵੇਖੀ ਆ?
ਹਾਂਜੀ, ਗਲੀ 'ਚ ਮੋੜ ਇੱਕ ਲੇਡੀਜ਼ ਨੇ ਦੇਖਿਆ। ਉਹ ਕਹਿੰਦੀ ਉਹਦੇ ਹੱਥ 'ਚ ਇੱਕ ਬੈਗ ਸੀਗਾ ਔਰ ਤੁਰੀ ਜਾ ਰਹੀ ਸੀਗੀ।
ਬਾਕੀ ਉਸ ਤੋਂ ਅੱਗੇ ਤੇ ਅਸੀਂ ਹਲੇ ਕੈਮਰੇ ਸਭ ਦੇ ਬੰਦ ਨੇ, ਕਿਉਂਕਿ ਮੋਸਟਲੀ ਦੁਕਾਨਾਂ ਬੰਦ ਨੇ ਤੇ ਲੋਕੇਸ਼ਨ ਦੇਖੀ ਨਹੀਂ ਅਸੀਂ ਕਿੱਧਰ ਨੂੰ ਜਾ ਰਹੀ ਹੈ। ਬਾਕੀ ਫੋਨ ਉਹ ਜੋ ਘਰ ਦਾ ਪਰਸਨਲ ਫੋਨ ਆ, ਉਹ ਫੋਨ ਉਹੀ ਲੈ ਕੇ ਗਈ ਹੋਈ ਹੈ ਜੀ ਆਪਣੇ ਨਾਲ।
ਤੇ ਮੈਨੂੰ ਇਹ ਦੱਸੋ ਵੀ ਪ੍ਰਭਦੀਪ ਕਿਹੜੀ ਕਲਾਸ 'ਚ ਪੜ੍ਹਦੀ ਹੈ, ਕਿਹੜੀ ਜਮਾਤ 'ਚ ਪੜ੍ਹਦੀ ਆ, ਤੇ ਅਕਸਰ ਕਦੀ ਕੋਈ ਫੋਨ ਵਗੈਰਾ ਆਉਂਦਾ ਹੁੰਦਾ ਕਦੀ ਕਿ ਨਹੀਂ? ਤੁਸੀਂ ਪਰਿਵਾਰ ਘਰ ਰਹਿੰਦੇ ਹੋ, ਤੁਸੀਂ ਮਾਤਾ ਹੋ, ਕਦੀ ਦੇਖਿਆ, ਕਦੀ ਗੱਲਬਾਤ ਹੁੰਦੀ ਕਿਸ ਤਰ੍ਹਾਂ ਕੋਈ?
ਨਹੀਂ ਜੀ, ਫੋਨ ਹਮੇਸ਼ਾ ਮੇਰੇ ਕੋਲ ਹੁੰਦਾ ਜਾਂ ਬੇਟੇ ਕੋਲ ਹੁੰਦਾ। ਐਸਾ ਤਾਂ ਕਦੇ ਕੋਈ ਸਾਨੂੰ ਫੋਨ ਕਦੇ ਵੀ ਕੋਈ ਐਸਾ ਹੋਇਆ ਨਹੀਂ ਕਿ ਕੋਈ ਫੋਨ ਆਇਆ ਜਾਂ ਉਹ ਪਰਸਨਲ ਕਿਸੇ ਨਾਲ ਗੱਲ ਕਰ ਰਹੀ ਹੈ। ਨਹੀਂ, ਐਸੀ ਕੋਈ ਗੱਲ ਨਹੀਂ ਹੋਈ।
ਪਰ ਫਿਰ ਕੀ ਲੱਗਦਾ ਗਿਆ ਕੁੜੀ ਗਈ ਕਿੱਥੇ ਆ, ਕਿਉਂ ਘਰੇ ਜਦੋਂ ਚਲ ਗਈ ਕਿਤੇ? ਕਿਉਂਕਿ ਘਰ ਤੋਂ ਇਲਾਵਾ ਹੋਰ ਕਿੱਥੇ ਜਾ ਸਕਦੀ ਆ? ਕਿੱਥੇ ਕਿੱਥੇ ਲੱਭਣ ਦੀ ਕੋਸ਼ਿਸ਼ ਕੀਤੀ ਹੈ? ਕੋਈ ਰਿਸ਼ਤੇਦਾਰ ਭੈਣ ਭਰਾਵਾਂ ਕੋ ਕਿਸੇ ਨੂੰ ਫੋਨ ਵਗੈਰਾ ਤੁਸੀਂ ਖੜਕਾਏ ਨੇ ਵੀ ਪ੍ਰਭਦੀਪ ਘਰੋਂ ਚਲ ਗਈ ਆ, ਕਿਸੇ ਕੋ ਇਹ ਨਾ ਹੋਵੇ ਕਿਸੇ ਰਿਸ਼ਤੇਦਾਰ ਭੈਣ ਭਰਾ ਕੋ ਗਈ ਹੋਵੇ?
ਨਹੀਂ ਜੀ, ਉਹਦੇ ਨਾਨਕੇ ਵਾਲੇ ਸਾਰੇ ਮੇਰੇ ਕੋਲ ਮੇਰੇ ਨਾਲ ਹੈਲਪ ਕਰਾ ਰਹੇ ਨੇ ਲੱਭਣ 'ਚ। ਗਲੀ ਮੁਹੱਲਾ ਸਾਰਾ ਜਿਨ੍ਹਾਂ ਜਿਨ੍ਹਾਂ ਨੂੰ ਮੈਂ ਜਾਣਦੀ ਹਾਂ, ਸਭ ਇਸ ਟਾਈਮ ਲੱਭਣ 'ਚ ਲੱਗੇ ਹੋਏ ਨੇ ਉਹਨਾਂ ਨੂੰ। ਬਾਕੀ ਇਸ ਤੋਂ ਇਲਾਵਾ ਤਾਂ ਸਾਡਾ ਕੋਈ ਜਾਣ ਪਹਿਚਾਣ ਇੱਥੇ ਹੈ ਨਹੀਂ ਕਿ ਕਿਸੇ ਦੇ ਘਰ ਜਾ ਸਕਦੀ ਹੈ। ਇਹਦੇ ਮਾਮਾ ਹੋਣੀ ਨੇ, ਉਹਨਾਂ ਦੇ ਨਾਨੀ ਬੈਠੇ ਨੇ, ਮਾਮੀਆਂ ਨੇ, ਇੱਕ ਮਾਮਾ ਜੀ ਮੇਰੇ ਨਾਲ ਬਾਹਰ ਘੁੰਮ ਰਹੇ ਨੇ ਜਿਹੜੇ ਘੁਮਾ, ਮਤਲਬ ਅਸੀਂ ਜਿੱਥੇ ਜਿੱਥੇ ਸਾਨੂੰ ਲੱਗਦਾ ਹੈ ਕਿ ਅਸੀਂ ਦੇਖ ਸਕਦੇ ਹਾਂ, ਅਸੀਂ ਸਭ ਜਗ੍ਹਾ ਦੇਖਿਆ ਹੈ।
ਪਰ ਫਿਰ ਕੀ ਲੱਗਦਾ ਕਿ ਇਹ ਬੱਚੀ ਦੇ ਮਨ 'ਚ ਕੀ ਆ ਗਿਆ ਹੋਊਗਾ ਜਿਹੜੀ ਬੱਚੀ ਘਰੋਂ ਇਸ ਤਰ੍ਹਾਂ ਚਲ ਗਈ ਆ, ਲਾਸਟ ਫੋਨ ਹੀ ਬੰਦ ਆ ਰਿਹਾ? ਕੀ ਲੱਗਦਾ ਤੁਹਾਨੂੰ ਮਨ 'ਚ ਵੀ ਕਿੱਥੇ ਗਈ ਹੋ ਸਕਦੀ ਹੈ, ਕਿ ਮਨ 'ਚ ਕੀ ਸੋਚਿਆ ਹੋਊ ਲੜਕੀ ਦੇ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿ ਕੀ ਸੁੱਝਿਆ, ਕਿਉਂਕਿ ਅਗਰ ਤੁਸੀਂ ਦੇਖੋ ਨਾ ਤਾਂ ਕੁੜੀ ਇੰਨੀ ਕੁ ਸਾਊ ਹੈ, ਉਹ ਮੋੜ ਤੱਕ ਵੀ ਜਾਣ ਤੋਂ ਪਹਿਲਾਂ ਨਾ ਦੱਸ ਪੁੱਛਦੀ ਹੈ ਕਿ ਮੰਮਾ, ਮੈਂ ਉੱਥੇ ਤੱਕ ਜਾਵਾਂ।
ਸੌਰੀ ਸੋਚਦੀ ਹੈ।
ਅੱਜ ਕਿਵੇਂ ਚਲੀ ਗਈ ਤਾਂ ਮੈਨੂੰ ਵੀ ਨਹੀਂ ਸਮਝ ਆ ਰਹੀ। ਮੈਂ ਤਾਂ ਖੁਦ ਹੈਰਾਨ ਹੈ ਕਿ ਫੋਨ ਵੀ ਨਾਲ ਔਰ ਸਮਝ ਨਹੀਂ ਆ ਰਿਹਾ ਕਿੱਥੇ ਲੱਭਾਂ ਉਹਨੂੰ ਮੈਂ ਜਾ ਕੇ।
ਬਿਲਕੁਲ, ਤੁਸੀਂ ਜਿਵੇਂ ਦੱਸ ਰਹੇ ਹੋ ਵੀ ਪ੍ਰਭਦੀਪ ਕੌਰ ਇੰਨੀ ਕੁ ਸਾਊ ਆ, ਕਦੀ ਬਾਹਰ ਦੁਕਾਨ ਤੱਕ ਨਹੀਂ ਗਈ, ਪਰ ਅੱਜ ਜਿਹੜੀ ਪ੍ਰਭਦੀਪ ਨੇ ਇੰਨੀ ਹਿੰਮਤ ਕਿਸ ਤਰ੍ਹਾਂ ਕਰ ਲਈ ਅੱਜ ਇੰਨੀ ਵੀ ਘਰੋਂ ਦੇਖਿਆ ਵੀ ਘਰੇ ਮੰਮੀ ਵੀ ਘਰੇ ਹੈ ਨਹੀਂ ਆ, ਭਰਾ ਵੀ ਜਿਹੜਾ ਪਾਪਾ ਰੋਟੀ ਦੇਣ ਚਲ ਗਿਆ, ਇੱਕਦਮ ਫਿਰ ਘਰੋਂ ਜਾਂਦੀ ਹੈ ਤੇ ਕਹਿੰਦੇ ਕੋਈ ਲਿਫਾਫਾ ਵੀ ਘਰੇ ਲੈ ਕੇ ਨਾਲ ਗਈ ਆ। ਕੀ ਲੱਗਦਾ ਲਿਫਾਫੇ 'ਚ ਕੀ ਵਗੈਰਾ ਹੋ ਕੋਈ, ਕੀ ਤੁਹਾਡੇ ਧਿਆਨ 'ਚ ਆਇਆ ਹੋਊ ਇਹ ਗੱਲ?
ਲਿਫਾਫੇ 'ਚ ਮੈਨੂੰ ਨਹੀਂ ਪਤਾ ਕਿ ਕੀ ਹੈ। ਹੋ ਸਕਦਾ ਕਿ ਜਿਵੇਂ ਇੱਕ ਦੋ ਦਿਨ ਪਹਿਲਾਂ ਉਹ ਆਪਣੇ ਕੱਪੜੇ ਆਪਣੇ ਨਾਨਕੇ ਲੈ ਕੇ ਗਈ ਸੀ, ਉਹ ਲਿਫਾਫਾ ਐਜ਼ it is ਪਿਆ ਸੀ, ਉਹੀ ਚੁੱਕ ਕੇ ਲੈ ਗਈ ਹੋਵੇ ਤਾਂ ਮੈਂ ਕਹਿ ਨਹੀਂ ਸਕਦੀ, ਕਿਉਂਕਿ ਲਿਫਾਫਾ ਮੈਂ ਅੰਦਰ ਆ ਕੇ ਦੇਖਿਆ ਤਾਂ ਮੈਨੂੰ ਨਹੀਂ ਲੱਭਿਆ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਮੋੜ ਵਾਲਿਆਂ ਨੇ ਕਿ ਉਹ ਲਿਫਾਫਾ ਲੈ ਕੇ ਗਈ, ਅਤੇ ਮੈਂ ਜਦੇ ਅੰਦਰ ਆ ਕੇ ਦੇਖਿਆ ਕਿ ਵਾਕਈ ਤੋਂ ਹੈ ਨਹੀਂ ਸੀ ਕਮਰੇ 'ਚ ਲਿਫਾਫਾ।
ਮੈਨੂੰ ਇਹ ਦੱਸੋ ਵੀ ਜਦੋਂ ਤੁਹਾਨੂੰ ਪਤਾ ਲੱਗਾ ਵੀ ਪ੍ਰਭਦੀਪ ਘਰੇ ਹੈ ਨਹੀਂ ਹੈ, ਤੁਹਾਡਾ ਮਨ ਕਿੰਨਾ ਕੁ ਧੱਕਾ ਲੱਗ ਗਿਆ ਇਸ ਚੀਜ਼ ਨੂੰ ਲੈ ਕੇ ਵੀ ਯਾਰ ਕੁੜੀ ਤੇ ਕਦੀ ਬਾਹਰ ਮੋੜ ਤੱਕ ਨਹੀਂ ਗਈ ਸੀ, ਅੱਜ ਕੁੜੀ ਕਿਸ ਤਰ੍ਹਾਂ ਘਰੋਂ ਚਲ ਗਈ ਆ, ਕਿਹਦੇ ਬਹਿਕਾਵੇ 'ਚ ਆ ਗਈ ਹੋਊਗੀ ਜਾਂ ਕੀ ਗੱਲਬਾਤ ਹੋਊ? ਬੜੇ ਤੁਸੀਂ ਮਾਂ ਜੇ, ਤੁਹਾਡੇ ਮਨ 'ਚ ਬੜੇ ਸਵਾਲ ਹੁੰਦੇ ਹੋਣਗੇ। ਕੀ ਦਰਸ਼ਕਾਂ ਨੂੰ ਕਹਿਣਾ ਚਾਹੋਗੇ, ਕਿੱਥੇ ਪ੍ਰਭਦੀਪ ਗਈ ਆ? ਜੇਕਰ ਕੋਈ ਦੇਖਦਾ ਪ੍ਰਭਦੀਪ ਨੂੰ ਤੇ ਕਿੱਥੇ ਜਿਹੜਾ ਰਾਬਤਾ ਕਰੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਗੱਲਬਾਤ।
ਮੈਂ ਤਾਂ ਦਰਸ਼ਕਾਂ ਨੂੰ ਇਹੀ ਕਹਿੰਦੀ ਹਾਂ ਕਿ ਮੇਰੀ ਬੇਟੀ ਜਿੱਥੇ ਕਿਸੇ ਨੂੰ ਲੱਭਦੀ ਹੈ ਨਾ, ਮੇਰੇ ਕੋਲ ਪਹੁੰਚਾ ਦਿਓ, ਕਿਉਂਕਿ ਉਹ ਕਿਤੇ ਜਾਣ ਵਾਲਿਆਂ 'ਚੋਂ ਹੈ ਨਹੀਂ। ਉਹ ਨਾਨਕੇ ਵੀ ਇਕੱਲੀ ਨਹੀਂ ਕਦੀ ਗਈ। ਉਹ ਨਾਨਕੇ ਵੀ ਜਦ ਕਿ ਨੇੜੇ ਹੀ ਆ, ਉਹ ਕਦੇ ਬਿਨਾਂ ਦੱਸੇ ਕਿਤੇ ਨਹੀਂ ਜੇ ਜਾਂਦੀ। ਆ ਮੇਰੇ ਨਾਲ ਸਾਡੇ ਅੰਦਰ ਵੀ ਰਹਿੰਦੇ ਨੇ ਕਿਰਾਏਦਾਰ, ਉਹਨਾਂ ਨੂੰ ਵੀ ਪੁੱਛ ਸਕਦੇ ਹੋ ਤੁਸੀਂ ਕਿ ਮੇਰੀ ਕੁੜੀ ਦੁਕਾਨ ਤੱਕ ਵੀ ਜਾਂਦੀ ਹੈ ਤਾਂ ਪੁੱਛ ਕੇ ਜਾਂਦੀ ਹੈ ਜੀ।
ਤੇ ਮੈਨੂੰ ਇਹ ਦੱਸੋ ਵੀ ਪ੍ਰਭਦੀਪ ਜਿੱਥੇ ਸਕੂਲ ਪੜ੍ਹਦੀ ਆ, ਕੋਈ ਸਹੇਲੀਆਂ ਵਗੈਰਾ ਨੂੰ ਫੋਨ ਵਗੈਰਾ ਕੀਤਾ, ਕੋਈ ਰਾਬਤਾ ਕੀਤਾ ਕਦੀ? ਕਿਸੇ ਸਹੇਲੀ ਵੱਲ ਨਾਲ ਗਈ ਹੋਵੇ, ਕਿਸੇ ਭੈਣ ਭਰਾ ਵੱਲ ਨਾਲ ਗਈ ਹੋਵੇ, ਕਿ ਤੁਸੀਂ ਫੋਨ ਕਰਕੇ ਪੁੱਛਿਆ ਉਹਦੀ ਜਿਹੜੀ ਫਰੈਂਡ ਹੈਗੀ ਸੀ?
ਗਲੀ 'ਚ ਦੋ ਸਹੇਲੀਆਂ ਨੇ, ਦੋਨਾਂ ਦੇ ਘਰ ਪੁੱਛ ਲਿਆ ਜੇ। ਉਸ ਤੋਂ ਇਲਾਵਾ ਸਕੂਲ ਦੀ ਕੋਈ ਫਰੈਂਡ ਨਹੀਂ ਹੈ ਜਿਹਦੇ ਘਰ ਉਹ ਜਾ ਸਕਦੀ ਹੈ, ਕਿਉਂਕਿ ਮੈਂ ਇਹਨਾਂ ਉਹਨਾਂ ਨੂੰ ਕਹਿ ਲਓ ਕਿ ਖੁੱਲ੍ਹ ਦਿੱਤੀ ਹੀ ਨਹੀਂ ਹੋਈ ਕਿ ਕਿਸੇ ਦੂਰ ਜਾਣਾ ਹੈ।
ਬੱਚੇ ਜਾਂਦੇ ਨਹੀਂ ਕਿਤੇ?
ਨਹੀਂ ਜੀ, ਆ ਵੀ ਖੜਾ ਬੇਟਾ।
ਪਰ ਫਿਰ ਕੀ ਲੱਗਦਾ ਕਿ ਫਿਰ ਤੁਹਾਨੂੰ ਕਿਸ ਤਰ੍ਹਾਂ ਕਿੱਥੇ ਚਲ ਗਈ ਹੋਊਗੀ? ਤੇ ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ ਖਾਸ ਕਰਕੇ ਵੀ ਹਾਲਾਤ ਕੀ ਪਰਿਵਾਰ ਦੇ ਕੀ ਨੇ, ਜਿੱਥੇ ਰਹਿੰਦੇ ਨੇ। ਤੁਸੀਂ ਆਪਣਾ ਮਕਾਨ ਕਿ ਕਿਰਾਏ ਤੇ ਤੁਸੀਂ ਰਹਿ ਰਹੇ ਇੱਥੇ?
ਅਸੀਂ ਕਿਰਾਏ 'ਤੇ ਰਹਿ ਰਹੇ ਹਾਂ ਜੀ, ਸਾਰੇ ਚਾਰ ਪੰਜ ਕਿਰਾਏਦਾਰ ਹਾਂ। ਐਸੀ ਕਦੀ ਕੋਈ ਗੱਲ ਹੀ ਨਹੀਂ ਹੋਈ। ਹਾਂ, ਉੱਚੀ ਨੀਵੀਂ ਗੱਲ ਬੱਚੇ ਲੜ ਪੈਂਦੇ, ਚਲੋ ਮੈਂ ਡਾਂਟ ਦਿੰਦੀ ਹਾਂ, ਪਰ ਅੱਜ ਤੱਕ ਐਡਾ ਵੱਡਾ ਕਦਮ ਕਦੇ ਨਹੀਂ ਉਸ ਕੁੜੀ ਨੇ ਚੁੱਕਿਆ, ਜੋ ਅੱਜ ਸਮਝ ਨਹੀਂ ਆ ਰਹੀ ਕਿ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਵਾਂ ਉਹਦੇ ਬਾਰੇ, ਕਿ ਜਿਹੜੀ ਮੈਨੂੰ ਨਿੱਕੇ ਨਿੱਕੇ ਕੰਮ ਵੀ ਮੈਨੂੰ ਪੁੱਛ ਕੇ ਕਰਨ ਵਾਲੀ, ਅੱਜ ਐਡਾ ਵੱਡਾ ਕਦਮ ਮੈਨੂੰ ਨਹੀਂ ਸਮਝ ਆ ਰਿਹਾ।
ਮੈਨੂੰ ਇਹ ਦੱਸੋ ਵੀ ਹਾਂਜੀ। ਅੱਛਾ।
ਮੇਰਾ ਆਪਣਾ ਦਿਮਾਗ ਖਰਾਬ ਹੈ। ਮੇਰਾ ਤਾਂ ਬਾਬਾ ਦੀਪ ਸਿੰਘ ਦੇ ਅੱਗੇ ਇੱਕੋ ਅਰਦਾਸ ਹੈ ਕਿ ਬਾਬਾ ਜੀ, ਮੇਰੀ ਕੁੜੀ ਜਿੱਥੇ ਵੀ ਹੈ, ਉਹਨੂੰ ਸਹੀ ਸਲਾਮਤ ਮੇਰੇ ਕੋਲ ਭੇਜ ਦਿਓ, ਜਿੱਥੇ ਵੀ ਹੈਗੀ ਹੈ। ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਘਰ ਆ ਜਾਵੇ, ਮੈਂ ਉਹਨੂੰ ਕੁਛ ਨਹੀਂ ਕਹੂੰਗੀ। ਜਿੱਥੇ ਵੀ ਹੈਗੀ ਹੈ, ਘਰ ਆ ਜਾਵੇ, ਮੈਂ ਉਹਨੂੰ ਕੁਛ ਨਹੀਂ ਕਹੂੰਗੀ, ਆ ਜਾਵੇ ਬਸ ਮੇਰੇ ਕੋਲ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇੱਕ ਮਾਂ ਆਪਣੀ ਬੱਚੀ ਵਾਸਤੇ ਤੁਹਾਡੇ ਅਗਾੜੀ ਹੱਥ ਜੋੜ ਰਹੀ ਹੈ, ਅਰਜ਼ਾਂ ਕਰ ਰਹੀ ਆ ਵੀ ਜਿੱਥੇ ਵੀ ਮੇਰੀ ਬੱਚੀ ਹੋਵੇ ਭਾਈ ਘਰੇ ਵਾਪਸ ਆ ਜਾ, ਮਾਂ-ਬਾਪ ਤੈਨੂੰ ਕੁਛ ਨਹੀਂ ਕਹਿਣਗੇ, ਕਿਉਂਕਿ ਮਾਂ ਦਾ ਬਹੁਤ ਰੋ ਰੋ ਕੇ ਬੁਰਾ ਹਾਲ ਆ ਤੇ ਮਾਂ ਇਹੋ ਦੁਹਾਈਆਂ ਪਾ ਰਹੀ ਹੈ ਵੀ ਮੇਰੀ ਜਿਹੜੀ ਧੀ ਬਹੁਤ ਸਾਊ ਆ, ਕਦੀ ਬਾਹਰ ਦੁਕਾਨ ਤੱਕ ਨਹੀਂ ਗਈ ਸੀ, ਪਰ ਪਤਾ ਨਹੀਂ ਕੀ ਹਾਲਾਤ ਹੋ ਗਏ ਨੇ, ਕੀ ਬੱਚੀ ਦੇ ਮਨ 'ਚ ਆਇਆ ਵੀ ਜਿਹੜੀ ਘਰੋਂ ਚਲ ਗਈ ਆ। ਅਤੇ ਉਸ ਤੋਂ ਜਾਣ ਤੋਂ ਬਾਅਦ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਸਾਰਾ ਟੱਬਰ, ਰਿਸ਼ਤੇਦਾਰ, ਭੈਣ ਭਰਾ, ਨਾਨਕੇ ਸਾਰੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬੁਰਾ ਹਾਲ ਆ। ਤੇ ਮੈਨੂੰ ਇਸ ਵੀ ਹੁਣ ਭੈਣ ਜੀ ਲੱਭਣ ਦੀ ਕਿੱਥੇ ਕਿੱਥੇ ਕੋਸ਼ਿਸ਼ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਸਵੇਰ ਦੇ 10:30 ਵਜੇ ਦੀ ਗਈ ਆ, 4 ਵਜੇ ਚੱਲੇ ਨੇ, ਕਿੱਥੇ ਕਿੱਥੇ ਲੱਭਿਆ ਜਾ ਕੇ? ਕੋਈ ਲਾਸਟ ਫੋਨ ਵਗੈਰਾ ਆਇਆ ਕਿ ਨਹੀਂ ਆਇਆ, ਕਿ ਫੋਨ ਬੰਦ ਹਜੇ ਵੀ ਆ ਰਿਹਾ?
ਫੋਨ ਸਵਿਚ ਆਫ ਆ ਰਿਹਾ। ਲਾਸਟ ਲੋਕੇਸ਼ਨ ਸਿਰਫ ਉਹਨਾਂ ਦੀ ਸ਼ਹੀਦਾਂ ਸਾਹਿਬ ਆ ਰਹੀ ਹੈ, ਜੋ ਅਸੀਂ ਬਾਰ-ਬਾਰ ਉੱਥੇ ਦੇਖ ਆਏ ਹਾਂ। ਹਲੇ ਵੀ ਮੇਰਾ ਮਨ ਇਹੀ ਹੈ ਕਿ ਮੈਂ ਸ਼ਹੀਦਾਂ ਸਾਹਿਬ ਬਾਬਾ ਜੀ ਅੱਗੇ ਅਰਦਾਸ ਕਰਾਂ ਝੋਲੀ ਅੱਡਾ ਕਿ ਮੇਰੀ ਕੁੜੀ ਜਿੱਥੇ ਵੀ ਹੈ ਬਾਬਾ ਜੀ, ਮੇਰੀ ਝੋਲੀ 'ਚ ਪਾ ਦਿਓ। ਮੈਨੂੰ ਹੋਰ ਕੁਛ ਨਹੀਂ ਚਾਹੀਦਾ ਬਾਬਾ ਦੀਪ ਸਿੰਘ ਜੀ ਦਾ, ਮੇਰੀ ਕੁੜੀ ਮੈਨੂੰ ਦੇ ਦਿਓ ਬਸ।
ਮੈਨੂੰ ਇਸ ਵੀ ਸ਼ਹੀਦਾਂ ਸਾਹਿਬ ਅੰਦਰ ਦੀ ਲੋਕੇਸ਼ਨ ਆ ਰਹੀ ਹੈ ਕਿ ਚਲੋ ਬਾਹਰ ਦੀ ਮੇਨ ਦੀ ਆ ਰਹੀ ਲੋਕੇਸ਼ਨ ਜਿਹੜੀ ਆ ਰਹੀ ਹੈ?
ਬਾਹਰ ਦੀ ਆ ਰਹੀ ਹੈ।
ਖੰਡੇ ਵਾਲੇ ਚੌਂਕ ਤੇ।
ਖੰਡੇ ਚੌਂਕ ਦੀ ਆ ਰਹੀ ਹੈ।
ਹਾਂਜੀ, ਅਗਰ ਉੱਥੇ ਵੀ ਕੋਈ ਮਾਈ ਭਾਈ ਇਸ ਵੀਡੀਓ ਨੂੰ ਦੇਖ ਰਿਹਾ ਹੈ ਤਾਂ ਮੇਰੀ ਪਲੀਜ਼ ਮੇਰੀ ਅੱਗੇ ਅਰਦਾਸ ਹੈ, ਮੇਰੀ ਕੁੜੀ ਵਾਪਸ ਦੇ ਦਿਓ, ਮੇਰੀ ਕੁੜੀ ਮੇਰੇ ਤੱਕ ਪਹੁੰਚਾ ਦਿਓ।
ਬਿਲਕੁਲ।
ਸਾਡੇ ਗਰੀਬਾਂ ਕੋਲ ਦੇਣ ਲਈ ਕੁਛ ਨਹੀਂ ਹੈ, ਕਿਰਾਏ 'ਤੇ ਬੈਠੇ ਹਾਂ, ਬਸ ਮੇਰੀ ਕੁੜੀ ਮੈਨੂੰ ਦੇ ਦਿਓ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਮੈਨੂੰ ਇਹ ਦੱਸੋ ਵੀ ਜੇਕਰ ਪ੍ਰਭਦੀਪ ਸਾਡੀ ਵੀਡੀਓ ਦੇਖਦੀ ਹੋਊਗੀ ਤੇ ਪ੍ਰਭਦੀਪ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਮਾਂ ਹੋ, ਤੁਹਾਡਾ ਤਾਂ ਬਹੁਤ ਬੁਰਾ ਹਾਲ ਹੈ, ਰੋ ਰੋ ਕੇ ਹੋਇਆ। ਪ੍ਰਭਦੀਪ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਮੈਂ ਉਹਨੂੰ ਇਹੀ ਕਹੂੰਗੀ, ਬੱਚੇ ਜਿੱਥੇ ਵੀ ਹੈਗੀ ਘਰ ਆ ਜਾ, ਮੈਂ ਤੈਨੂੰ ਕੁਛ ਨਹੀਂ ਕਹੂੰਗੀ, ਕੁਛ ਨਹੀਂ ਕਹੂੰਗੀ, ਜਿੱਥੇ ਵੀ ਆ ਆ ਜਾ, ਬੱਚਿਆਂ ਵਾਂਗੂ ਪਿਆਰ ਨਾਲ ਰਹੀਂ, ਮੈਂ ਤੈਨੂੰ ਹੱਥ ਸੂਈ ਤੱਕ ਨਹੀਂ ਚੁੱਭਣ ਦਊਂਗੀ। ਆ ਜਾ ਬੱਚੇ, ਵਾਪਸ ਆ ਜਾ, ਜਿੱਥੇ ਵੀ ਹੈਗੇ ਬੱਚੇ ਵਾਪਸ ਆ ਜਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਪ੍ਰਭਦੀਪ ਦੀ ਮਾਤਾ ਨੇ ਪ੍ਰਭਦੀਪ ਨੂੰ ਬਾਰ-ਬਾਰ ਹੱਥ ਜੋੜ ਕੇ ਅਪੀਲ ਵੀ ਕੀਤੀ ਜਾ ਰਹੀ ਆ ਅਤੇ ਬੇਨਤੀ ਵੀ ਕਰੀ ਵੀ ਪੁੱਤ, ਜਿੱਥੇ ਵੀ ਹੈਗਾ ਘਰੇ ਵਾਪਸ ਆ ਜਾ, ਤੈਨੂੰ ਕੁਛ ਨਹੀਂ ਕਿਹਾ ਜਾਊਗਾ। ਬੱਚੀ ਨੂੰ ਸਾਡੀ ਵੀ ਗੁਜ਼ਾਰਿਸ਼ ਹੈ ਭਾਈ, ਜਿੱਥੇ ਵੀ ਹੈਗੀਆਂ ਧੀਏ, ਆਪਣੇ ਪਰਿਵਾਰ ਨਾਲ ਰਾਬਤਾ ਕਰ ਲਾ। ਤੇਰੇ ਮਾਂ ਦਾ ਬਹੁਤ ਬੁਰਾ ਬੁਰਾ ਹਾਲ ਆ, ਨਾਨਕੇ ਵੀ ਤੇਰੇ ਪਹੁੰਚੇ ਨੇ, ਮਾਮੇ ਤੱਕ ਤੇਰੇ ਨੇ ਲੱਭਣ ਦੀ ਤੈਨੂੰ ਬਹੁਤ ਕੋਸ਼ਿਸ਼ ਕੀਤੀ ਆ। ਇਸ ਕਰਕੇ ਘਰੇ ਵਾਪਸ ਆ ਜਾ, ਕਿਉਂਕਿ ਧੀਆਂ ਹਮੇਸ਼ਾ ਘਰੇ ਹੀ ਚੰਗੀ ਲੱਗਦੀਆਂ ਨੇ। ਇਸ ਤਰ੍ਹਾਂ ਜਦੋਂ ਜਾਂਦੀਆਂ ਬੜੀਆਂ ਮਨ 'ਚ ਵਿਚਾਰ ਆਉਂਦੇ ਨੇ। ਇਸ ਕਰਕੇ ਹਮੇਸ਼ਾ ਮਾਂ ਪਿਓ ਦੀ ਇੱਜ਼ਤ ਜਿਹੜੀ ਬਣਾ ਕੇ ਰੱਖਣੀ ਚਾਹੀਦੀ ਆ। ਤੁਸੀਂ ਦੇਖਿਆ ਵੀ ਮਾਂ ਦਾ ਬਹੁਤ ਰੋ ਕੇ ਬੁਰਾ ਹਾਲ ਆ ਤੇ ਮਾਂ ਹੱਥ ਜੋੜ ਕੇ ਅਪੀਲ ਵੀ ਕਰ ਰਹੀ ਆ ਵੀ ਜਿੱਥੇ ਵੀ ਕਿਤੇ ਪ੍ਰਭਦੀਪ ਹੋਵੇ, ਘਰੇ ਵਾਪਸ ਆ ਜਾ। ਹੁਣ ਉਸ ਭਰਾ ਨਾਲ ਵੀ ਗੱਲਬਾਤ ਕਰਾਂਗੇ, ਛੋਟੇ ਵੀਰ ਦੇ ਨਾਲ, ਜਿਹੜੀ ਕਿ ਭੈਣ ਛੱਡ ਕੇ ਗਈ ਸੀ ਉਸ ਭਰਾ ਨੂੰ ਤੇ ਉਸ ਤੋਂ ਬਾਅਦ ਭਰਾ ਰੋਟੀ ਦੇਣ ਵਾਸਤੇ ਆਪਣੇ ਪਾਪਾ ਕੋ ਗਿਆ ਸੀ। ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰੇ, ਇੱਥੇ ਆਇਆ ਮੇਰੇ ਲਾਗੇ। ਕੀ ਨਾਂ ਕੀ ਤੇਰਾ?
ਪ੍ਰਭਜੋਤ ਸਿੰਘ।
ਅੱਛਾ, ਪ੍ਰਭਜੋਤ ਸਿੰਘ। ਤੇ ਮੈਨੂੰ ਇਸ ਵੀ ਪ੍ਰਭਦੀਪ ਭੈਣ ਤੇਰੀ ਜਦੋਂ ਤੁਸੀਂ ਰੋਟੀ ਦੇਣ ਵਾਸਤੇ ਪਾਪਾ ਕੋ ਘਰੇ ਗਏ ਸੀ, ਉਦੋਂ ਤਿਆਰ ਸੀ ਜਾਂ ਕਿਸ ਤਰ੍ਹਾਂ ਦੇ ਹਾਲਾਤ, ਕੱਪੜੇ ਕਿਸ ਤਰ੍ਹਾਂ ਦੇ ਪਾਏ ਸੀ ਉਹਨੇ?
ਉਹਨੇ ਕਾਲਾ ਸੂਟ ਪਾਇਆ ਸੀ ਤੇ ਮੈਨੂੰ ਕਹਿੰਦੀ ਸੀ ਵੀ ਮੈਂ ਫੋਨ ਵੇਖਣਾ। ਮੈਂ ਕਿਹਾ ਨਹੀਂ, ਤੂੰ ਫੋਨ ਨਹੀਂ ਵੇਖਣਾ, ਤੂੰ ਘਰੇ ਬਹਿ, ਮੈਂ ਥੋੜ੍ਹੀ ਦੇਰ ਚ ਆਇਆ। ਤੇ ਉਸ ਤੋਂ ਬਾਅਦ ਜਦੋਂ ਮੈਂ ਘਰੇ ਆਇਆ ਤਾਂ ਸੀਗੀ ਨਹੀਂ।
ਤੇ ਤੁਸੀਂ ਪੁੱਛਿਆ ਨਹੀਂ ਪ੍ਰਭਦੀਪ ਨੂੰ ਵੀ ਕਾਲਾ ਸੂਟ ਪਾਇਆ, ਤਿਆਰ ਹੋ ਕੇ ਕਿੱਥੇ ਚੱਲੇ ਹੋ ਜਾਂ ਕੀ ਗੱਲਬਾਤ ਹੈ?
ਵੈਸੇ ਵੀ ਘਰੇ ਕਾਲਾ ਸੂਟ ਪਾ ਲੈਂਦੀ ਹੈ, ਕਈ ਵਾਰੀ ਹੋਰ ਕੱਪੜੇ ਪਾ ਲੈਂਦੀ ਆ।
ਠੀਕ ਹੈ। ਤੇ ਮੈਨੂੰ ਇਸ ਤੋਂ ਵੀ ਹੋਰ ਲਾਸਟ ਲੋਕੇਸ਼ਨ ਜਿਹੜੀ ਕਿੱਥੇ ਆਈ ਹੈ, ਕੋਈ ਕੈਮਰਾ ਵਗੈਰਾ ਚੈੱਕ ਕੀਤਾ ਵਾ, ਦੱਸਿਆ ਕੋਈ ਤੁਹਾਡੇ? ਤੁਸੀਂ ਤੇ ਭਰਾ ਹੋ, ਤੁਹਾਡੇ ਨਾਲ ਕੋਈ ਗੱਲਬਾਤ ਵੀ ਕੀਤੀ ਹੋਊਗੀ ਵੀ ਕਿਤੇ ਕਿਸੇ ਦਾ ਕੋਈ ਫੋਨ ਫਾਨ ਆਇਆ, ਕੋਈ ਗੱਲਬਾਤ ਨਹੀਂ ਹੋਈ ਨਾਲ ਕੋਈ?
ਮੇਰੇ ਨਾਲ ਕੋਈ ਗੱਲ ਨਹੀਂ ਕਰਦੀ ਉਹ, ਕਿਉਂ ਵੈਸੇ ਉਹਦਾ ਕੋਈ ਹੈ ਵੀ ਨਹੀਂ ਸੀ ਇਹੋ ਜਿਹਾ, ਕਿਸੇ ਨੂੰ ਨਹੀਂ, ਕਿਸੇ ਦਾ ਫੋਨ ਨਹੀਂ ਆਉਂਦਾ ਸੀ ਉਹਨੂੰ।
ਤੇ ਮੈਨੂੰ ਇਸ ਤੋਂ ਵੀ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਿਤੇ ਜਾਣ ਬਾਰੇ ਕੋਈ? ਤੁਸੀਂ ਤੇ ਭਰਾ ਜੋ, ਤੁਹਾਡੇ ਨਾਲ ਕੋਈ ਰਾਬਤਾ, ਕੋਈ ਮੰਮੀ ਵੀ ਘਰੇ ਹੈ ਨਹੀਂ ਸੀ, ਤੁਸੀਂ ਇਕੱਲੇ ਘਰੇ ਸੀ, ਕੋਈ ਗੱਲਬਾਤ ਹੋਈ ਸੀ ਤੁਹਾਡੇ ਨਾਲ ਕੋਈ?
ਨਹੀਂ, ਮੈਂ ਤਾਂ ਬਸ ਇਹੀ ਕਹਿ ਕੇ ਗਿਆ ਸੀ ਵੀ ਰੋਟੀ ਫੜਾਉਣ ਚੱਲਾਂ ਤੇ ਘਰੇ ਰਹੀਂ, ਕਿਤੇ ਜਾਈ ਨਾ।
ਫਿਰ?
ਫਿਰ ਚੱਲ ਗਈ ਜਦੋਂ ਮੇਰੇ ਆਉਂਦਿਆਂ ਨੂੰ।
ਜਦੋਂ ਤੁਸੀਂ ਆ ਕੇ ਦੇਖਿਆ ਪ੍ਰਭਦੀਪ ਹੈ ਨਹੀਂ ਸੀ, ਫਿਰ ਤੁਸੀਂ ਮੰਮਾ ਨੂੰ ਫੋਨ ਕੀਤਾ ਜਾਂ ਕੀ ਹਾਲਾਤ ਦੇਖੇ ਤੁਸੀਂ ਆ ਕੇ?
ਫਿਰ ਮੈਂ ਪਹਿਲਾਂ ਘਰ 'ਚ ਆਵਾਜ਼ਾਂ ਮਾਰੀਆਂ, ਫਿਰ ਮੈਂ ਉਹਦੀ ਸਹੇਲੀ ਘਰੇ ਗਿਆ, ਫਿਰ ਸਾਰਿਆਂ ਨੂੰ ਫੋਨ ਫਾਨ ਕੀਤਾ, ਫਿਰ ਜਿਵੇਂ ਵੇਖਿਆ ਤਾਂ ਨਹੀਂ ਸੀਗੀ ਤੇ ਫਿਰ ਕੈਮਰੇ ਚੈੱਕ ਕਰਾਉਣ ਗਏ।
ਹੁਣ ਪ੍ਰਭਦੀਪ ਨੂੰ ਕੀ ਕਹਿਣਾ ਚਾਹੋਗੇ ਜੇ ਪ੍ਰਭਦੀਪ ਵੀਡੀਓ ਦੇਖਦੀ ਹੈ? ਤੁਸੀਂ ਭਰਾ ਹੋ, ਸ਼ਾਇਦ ਤੁਹਾਡੀ ਆਵਾਜ਼ ਨਾਲ ਵਾਪਸ ਆ ਜਾਏ, ਕੀ ਕਹਿਣਾ ਚਾਹੋਗੇ ਉਹਨੂੰ?
ਆ ਜਾਵੇ ਮੇਰੇ ਵੱਲੋਂ ਤੇ ਬਸ ਮੇਰੇ ਨਾਲ ਕੋਈ ਖੇਡਣ ਵਾਲਾ।
ਖੇਡਣ ਵਾਲਾ ਹੋਵੇ। ਕੀ ਲੱਗਦਾ ਤੁਹਾਡੀ ਭੈਣ ਚਲ ਗਈ ਹੈ? ਕਿਉਂਕਿ ਭੈਣ ਭਰਾ ਦਾ ਬੜਾ ਪਿਆਰ ਹੁੰਦਾ, ਭੈਣ ਦਾ ਆਸਰਾ ਵੀ ਆ। ਹੈਂ, ਤੁਸੀਂ ਇਕੱਲਿਆਂ ਵੀ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ ਅੱਜ? ਨਹੀਂ, ਰੋਣਾ ਨਹੀਂ ਮੇਰਾ ਬਾਬੂ। ਤੁਸੀਂ ਦੇਖ ਸਕਦੇ ਹੋ ਵੀ ਭਰਾ ਦੀ ਅੱਖਾਂ 'ਚੋਂ ਅੱਥਰੂ ਆ ਗਏ ਨੇ। ਭੈਣ ਭਰਾ ਦਾ ਪਿਆਰ ਹੀ ਬਹੁਤ ਹੁੰਦਾ ਵਾ। ਤੁਸੀਂ ਦੇਖ ਸਕਦੇ ਹੋ ਛੋਟਾ ਭਰਾ ਵਾ, ਪਰ ਯਾਦ ਵੀ ਕਰ ਰਿਹਾ ਆਪਣੀ ਭੈਣ ਨੂੰ ਅਤੇ ਉਹ ਕਹਿੰਦਾ ਵੀ ਖੇਡੂੰ ਕਿਹਦੇ ਨਾਲ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਭਾਵੁਕ ਕਰਨ ਤਸਵੀਰਾਂ ਨੇ। ਭਰਾ ਦਾ ਵੀ ਅੱਖਾਂ 'ਚੋਂ ਅੱਥਰੂ ਨੇ ਤੇ ਮਾਂ ਦੇ ਅੱਖਾਂ 'ਚੋਂ ਅੱਥਰੂ ਨੇ ਤੇ ਬੱਚਾ ਵੀ ਇਹੋ ਕਹਿ ਰਿਹਾ ਬਾਰ-ਬਾਰ ਆਪਣੀ ਭੈਣ ਨੂੰ ਵੀ ਮੈਂ ਤੇ ਛੱਡ ਕੇ ਗਿਆ ਸੀ ਘਰੇ ਵੀ ਜਾਵੀਂ ਨਾ ਕਿਤੇ, ਪਰ ਜਦੋਂ ਆ ਕੇ ਦੇਖਿਆ ਤੇ ਕਹਿੰਦਾ ਮੈਂ ਵੀ ਇਹ ਹੈਰਾਨ ਰਹਿ ਗਿਆ ਵੀ ਮੇਰੀ ਭੈਣ ਚੱਲ ਕਿੱਥੇ ਗਈ ਆ। ਤੁਸੀਂ ਦੇਖ ਸਕਦੇ ਹੋ ਛੋਟੇ ਬੱਚੇ ਦੀ ਅੱਖਾਂ ਵਿੱਚ ਅੱਥਰੂ ਆ ਗਏ ਨੇ, ਆਪਣੀ ਭੈਣ ਨੂੰ ਯਾਦ ਵੀ ਕਰ ਰਿਹਾ ਤੇ ਉਹ ਇੱਕੋ ਸਵਾਲ ਵੀ ਹੁਣ ਮੈਂ ਖੇਡੂੰ ਕਿਹਦੇ ਨਾਲ। ਬੱਚੇ ਦੇ ਹਾਲਾਤ ਨੇ, ਵੇਖੋ ਭੈਣ ਭਰਾ ਦਾ ਕਿੰਨਾ ਪਿਆਰ ਆ। ਤੇ ਸਾਡੀ ਵੀ ਹੱਥ ਜੋੜ ਕੇ ਅਪੀਲ ਹੈ ਭੈਣ ਨੂੰ ਵੀ ਜਿੱਥੇ ਵੀ ਧੀਏ ਹੈਗੀ ਤੂੰ ਵਾਪਸ ਆ ਜਾ।
ਆਪਣੇ ਪਰਿਵਾਰ ਨਾਲ ਰਾਬਤਾ ਕਰ ਲਾ, ਫੋਨ ਚਾਹੇ ਤੇਰਾ ਬੰਦ ਹੈ, ਜਿੱਥੋਂ ਵੀ ਕਿਤੇ ਕਾਲ ਕਰ ਲਾ। ਤੇ ਮੈਨੂੰ ਇਹ ਵੀ ਭੈਣ ਕੀ ਲੱਗਦਾ, ਕਹਿੰਦੇ ਸਿੱਧੀ ਕੋਈ ਤੁਹਾਡੇ ਹਾਲਾਤ ਇਸ ਤਰ੍ਹਾਂ ਦੀ ਹੈਗੀ ਬੱਚੀ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿ ਕਿਸ ਤਰ੍ਹਾਂ ਦੀ ਹੈ, ਬਿਲਕੁਲ ਠੀਕ ਠਾਕ ਹੈ ਗੱਲ?
ਹਾਂਜੀ, ਬਿਲਕੁਲ ਠੀਕ ਹੈ ਜੀ, ਪੰਜਵੀਂ ਕਲਾਸ 'ਚ ਪੜ੍ਹਦੀ ਹੈ ਸਕੂਲੋਂ।
ਐਕਟਿਵ ਹੈ।
ਹਾਂਜੀ, ਕੋਈ ਉਹਦਾ ਕੋਈ ਬਿਮਾਰੀ, ਕੋਈ ਦਿਮਾਗੀ ਕੋਈ ਪਰੇਸ਼ਾਨੀ ਨਹੀਂ ਆ ਉਹਨੂੰ।
ਹਾਂ।
ਬੱਚਿਆਂ ਨਾਲ ਖੇਡਦੀ ਇੱਥੇ ਸਾਰਿਆਂ ਨਾਲ ਮਸਤ ਰਹਿੰਦੀ ਸੀਗੀ, ਦੁਕਾਨ 'ਤੇ ਬੈਠਣਾ, ਮੇਰੇ ਨਾਲ ਗੱਲਾਂ ਮਾਰਨੀਆਂ। ਪਰ ਅੱਜ ਅੱਗੇ ਵੀ ਮੈਂ ਛੱਡਦੀ ਹਾਂ, ਮੈਂ 4 ਮਹੀਨੇ ਹੋ ਗਏ ਕੰਮ 'ਤੇ ਜਾਂਦੀ ਨੂੰ, ਪਰ ਕਦੇ ਇਹੋ ਜਿਹੇ ਹਾਲਾਤ ਨਹੀਂ ਹੋਏ।
ਬਿਲਕੁਲ।
ਇਕੱਲੀ ਵੀ ਰਹੀ ਹੈ, ਅਸੀਂ ਦੋਨੋਂ ਜਣੇ ਜਿਵੇਂ ਕਿਤੇ ਜਾਂਦੇ ਹਾਂ, ਇਕੱਲੀ ਵੀ ਰਹਿੰਦੀ ਰਹੀ ਹੈ। ਪਰ ਅੱਜ ਸਾਨੂੰ ਨਹੀਂ ਸਮਝ ਆ ਰਹੀ ਕਿ ਅੱਜ ਕੀ ਕਰ ਗਈ ਹੈ ਉਹ ਕੁੜੀ, ਕਿਹਦੇ ਨਾਲ ਚਲੀ ਗਈ, ਕਿੱਥੇ ਚਲੀ ਗਈ ਹੈ, ਕਿਉਂ ਗਈ ਹੈ, ਮੈਨੂੰ ਕੁਛ ਨਹੀਂ ਸਮਝ ਆ ਰਿਹਾ ਉਹਦਾ।
ਪਰ ਕੀ ਲੱਗਦਾ ਨਹੀਂ ਜੇਕਰ ਆਪ ਦਾ ਫੋਨ ਬੰਦ ਸੀ ਤੇ ਹੋਰ ਕੋਈ ਫੋਨ ਜਿਹੜਾ ਹੋਰ ਦੂਸਰਾ ਫੋਨ ਹੀ ਕਮ ਸੇ ਕਮ ਕਿਸੇ ਤੋਂ ਫੋਨ ਵੀ ਜਿਹੜਾ ਫੋਨ ਕਰ ਸਕਦੀ ਸੀ ਵੀ ਮੰਮਾ ਮੈਂ ਇੱਥੇ ਆ ਜਾਂ ਇੱਥੇ ਆ, ਬੜੇ ਮਨ 'ਚ ਵਿਚਾਰ ਇਸ ਤਰ੍ਹਾਂ ਦੇ ਆਉਂਦੇ ਨੇ।
ਇਹ ਤਾਂ ਨਾ ਕੋਈ ਫੋਨ ਵੀ ਨਾਲ ਘਰੋਂ ਲੈ ਗਈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਫੋਨ ਕਾਹਦੇ ਲਈ ਲੈ ਗਈ ਹੈ, ਗਈ ਕਿਉਂ ਹੈ। ਔਰ ਫੋਨ ਕਰ ਵੀ ਨਹੀਂ ਰਹੀ, ਔਨ ਵੀ ਨਹੀਂ ਹੋ ਰਿਹਾ ਫੋਨ। ਇਹ ਵੀ ਨਹੀਂ ਕਿ ਬੈਟਰੀ ਡੈਡ ਹੈ, ਬੈਟਰੀ ਵੀ ਫੁੱਲ ਸੀਗੀ ਸਵੇਰ ਦੀ, ਕਿਉਂਕਿ ਦੇਖਿਆ ਹੀ ਨਹੀਂ ਸਵੇਰੇ ਤਾਂ ਫੋਨ 80 ਤੱਕ ਤਾਂ ਸੀਗਾ ਆਰਾਮ ਨਾਲ। ਇਹ ਵੀ ਨਹੀਂ ਕਹਿ ਸਕਦੇ ਕਿ ਬੈਟਰੀ ਡੈਡ ਹੋ ਗਈ, ਚਲੋ ਫੋਨ ਨਹੀਂ ਚੁੱਕ ਰਹੀ। ਪਰ ਮੇਰੇ ਤਾਂ ਇਸ ਟਾਈਮ ਸਮਝ ਤੋਂ ਬਾਹਰ ਹੈ ਜੇ।
ਪਰ ਕੀ ਲੱਗਦਾ ਵੀ ਜਿਵੇਂ ਇੱਥੋਂ ਘਰੋਂ ਗਈ ਆ, ਇਕੱਲਿਆਂ ਗਈ ਆ, ਹੱਥ 'ਚ ਲਿਫਾਫਾ ਫੜਿਆ, ਕਿ ਗਾਂਹ ਤੱਕ ਕੋਈ CCTV ਕੈਮਰੇ ਚੈੱਕ ਕੀਤੇ ਆ ਵੀ ਇਕੱਲਾ ਹੀ ਗਈ ਆ, ਕਰਤੇ ਗਈ ਆ, ਕੋਈ ਵੇਖਿਆ ਕੋਈ?
ਜਿਹੜੇ CCTV ਕੈਮਰੇ ਨੇ ਕਈ ਤਾਂ ਬੰਦ ਨੇ ਦੁਕਾਨਾਂ ਤੋਂ, ਉਹਨਾਂ ਦੇ ਚੈੱਕ ਨਹੀਂ ਹੋ ਪਾ ਰਹੇ।
ਹਾਂ, ਓਕੇ।
ਇੱਕ ਲੇਡੀਜ਼ ਨੇ ਜ਼ਰੂਰ ਦੇਖਿਆ, ਉਹ ਕਹਿੰਦੀ ਮੈਂ ਉਹਨਾਂ ਕੁੜੀਆਂ ਨੂੰ ਦੇਖਿਆ ਕਾਲਾ ਸੂਟ ਤੇ ਉਹਦੇ ਹੱਥ 'ਚ ਇੱਕ ਲਿਫਾਫਾ ਸੀਗਾ, ਪੈਦਲ ਜਾ ਰਹੀ ਸੀਗੀ।
ਪੈਦਲ ਜਾ ਰਹੀ ਸੀ।
ਉਹ ਤੋਂ ਅੱਗੇ ਜਿਨ੍ਹਾਂ ਨੂੰ ਪੁੱਛਿਆ ਕੈਮਰੇ ਦੀ ਲੋਕੇਸ਼ਨ, ਤਾਂ ਉਹ ਕਹਿੰਦੇ ਕਿ ਸਾਨੂੰ ਲੇਡੀਜ਼ ਸੀ ਕੋਈ ਕਹਿੰਦਾ ਸਾਨੂੰ ਚਲਾਉਣਾ ਨਹੀਂ ਆਉਂਦਾ, ਜੈਂਟਸ ਆਉਣਗੇ ਤੇ ਉਹ ਚਲਾ ਕੇ ਦੇਖਣਗੇ ਕਿ ਕਿੰਨੇ ਕੁ ਵਜੇ ਦਾ ਟਾਈਮ ਹੈ, ਕਿੱਥੇ ਗਈ ਹੈ।
ਹਾਂ। ਠੀਕ ਹੈ।
ਤਾਂ ਉਹ ਜੋ ਹੁਣ ਅਸੀਂ ਸ਼ਾਇਦ ਦੇਖਣਗੇ ਤਾਂ ਪਤਾ ਲੱਗਦਾ ਕਿੱਥੇ ਗਈ ਹੈ, ਬਾਕੀ ਲੱਭਦੇ ਹਾਂ ਦੁਬਾਰਾ।
ਤੇ ਮੈਨੂੰ ਇਸ ਵੀ ਅਸੀਂ ਦੇਖਿਆ ਵੀ ਪਿਤਾ ਜੀ ਘਰ ਹੈ ਨਹੀਂ ਆ, ਉਹ ਕਿੱਥੇ ਨੇ?
ਪਿਤਾ ਜੀ ਉਹ ਪਹਿਲਾਂ ਮੇਰੇ ਨਾਲ ਸ਼ਹੀਦਾਂ ਸਾਹਿਬ ਲੱਭ ਰਹੇ ਸੀਗੇ, ਹੁਣ ਉਹ ਸ਼ਹੀਦਾਂ ਦੇ ਨਾਲ ਮਾਰਕੀਟ ਔਰ ਦਰਬਾਰ ਸਾਹਿਬ ਵੱਲ ਲੱਭ ਰਹੇ ਨੇ ਉਹਨੂੰ।
ਕੀ ਲੱਗਦਾ ਜਦੋਂ ਦਾ ਪਤਾ ਲੱਗਾ ਪਿਤਾ ਨੂੰ ਵੀ ਮੇਰੀ ਧੀ ਘਰੇ ਚਲ ਗਈ ਆ ਜਾਂ ਕਿੱਥੇ ਗਾਇਬ ਹੋ ਗਈ ਆ, ਬਹੁਤ ਬੁਰਾ ਹਾਲ ਹੋਇਆ ਉਹਨਾਂ ਦਾ, ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਵਿਚਾਰਿਆਂ ਨੇ।
ਹਾਂਜੀ, ਉਹ ਵੀ ਨਾਲ ਹੀ ਮੇਰੇ, ਹਾਂਜੀ, ਉਹ ਵੀ ਮੇਰੇ ਨਾਲ ਉਦੋਂ ਦੇ ਹੀ ਲੱਭ ਰਹੇ ਨੇ, ਸ਼ਹੀਦਾਂ ਮੇਰੇ ਨਾਲ ਸੀਗੇ। ਹੁਣ ਮੈਂ ਸ਼ਹੀਦਾਂ ਤੋਂ ਘਰ ਆ ਗਈ ਹਾਂ ਤਾਂ ਉਹ ਦਰਬਾਰ ਸਾਹਿਬ ਵੱਲ ਨੂੰ ਚਲੇ ਗਏ, ਗਲੀਆਂ ਮਤਲਬ ਉੱਥੇ ਪਿੱਛੋਂ ਮਾਰਕੀਟ ਵੱਲੋਂ ਗਏ ਕਿ ਸ਼ਾਇਦ ਕਿਤੇ ਲੱਭ ਜਾਵੇ ਗੁੜੀਆ ਮੇਰੀ। ਪਰ ਜਿਹੜੀ ਕੁੜੀ ਘਰੋਂ ਮੋੜ ਤੱਕ ਜਾਣ ਲਈ ਵੀ ਪੁੱਛਦੀ, ਅੱਜ ਇੰਨੀ ਦੂਰ ਮੈਨੂੰ ਨਹੀਂ ਸਮਝ ਆਉਂਦਾ ਕਿਵੇਂ ਚਲੀ ਗਈ ਉਹ। ਕਦੇ ਨਹੀਂ ਗਈ ਹੈ, ਅੱਜ ਪਹਿਲਾ ਚਾਂਸ ਹੈ ਤਾਂ ਆਪਣੇ ਨਾਨਕੇ ਨਹੀਂ ਜਾਂਦੀ, ਜਦਕਿ ਨਾਨਕਾ ਸ਼ਹੀਦੇ ਤੋਂ ਵੀ ਨੇੜੇ ਹੈਗਾ ਜੇ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬਾਰ-ਬਾਰ ਮਾਤਾ ਇਹ ਕਹਿ ਰਹੀ ਹੈ ਵੀ ਮੇਰੀ ਧੀ ਤੇ ਕਦੀ ਘਰੋਂ ਬਾਹਰ ਨਹੀਂ ਸੀ ਗਈ, ਕਦੀ ਨਾਨਕੇ ਤੱਕ ਨਹੀਂ ਗਈ ਸੀ, ਜਿਹੜੀ ਬਹੁਤ ਲਾਗੇ ਨੇ। ਪਰ ਪਤਾ ਨਹੀਂ ਅੱਜ ਕੀ ਬੱਚੀ ਦੇ ਮਨ 'ਚ ਵਿਚਾਰ ਆ ਗਿਆ, ਕੀ ਬੱਚੀ ਦੇ ਮਨ 'ਚ ਆ ਗਿਆ ਵੀ ਅੱਜ ਘਰੋਂ ਜਿਹੜੀ ਲੜਕੀ ਚਲ ਗਈ ਆ। ਮਾਮਾ ਜੀ ਨਾਲ ਵੀ ਗੱਲਬਾਤ ਕਰਾਂਗੇ ਲੜਕੀ ਦੇ ਨਾਲ, ਪ੍ਰਭਦੀਪ ਕੌਰ ਦੇ ਨਾਲ। ਸਰਦਾਰ ਜੀ, ਖੜੀ ਹੋ ਜੀ, ਆਪਾਂ ਗੱਲ ਕਰ ਲਈਏ। ਤੁਹਾਨੂੰ ਕਦੋਂ ਪਤਾ ਲੱਗਾ, ਤੁਹਾਡੀ ਭੈਣ ਨੇ ਕਦੋਂ ਦੱਸਿਆ ਵੀ ਪ੍ਰਭਦੀਪ ਘਰੋਂ ਚਲ ਗਈ ਆ?
ਮੈਨੂੰ 11:30 ਵਜੇ ਮੇਰੇ ਦਫ਼ਤਰ ਮੈਨੂੰ ਫੋਨ ਆਇਆ ਇਹਨਾਂ ਦਾ ਕਿ ਮੇਰੇ ਹੈ ਨਹੀਂ ਘਰ, ਨਹੀਂ ਚਲੇ ਗਏ ਕਿਤੇ ਆ।
ਅੱਛਾ। ਹੂੰ ਹੂੰ
ਤੇ ਮੈਨੂੰ ਤੇ ਖੁਦ ਸੁਣ ਕੇ ਮੈਨੂੰ ਹੈਰਾਨੀ ਹੋਈ ਕਿ ਕਿਤੇ ਜਾਣ ਵਾਲੀ ਕੁੜੀ ਨੂੰ ਕਿੱਥੇ ਚਲੀ ਗਈ ਆ। ਜਿਹੜੀ ਸਾਡੇ ਘਰ ਮਹਿੰਦਰਾ ਕਲੋਨੀ ਸੁਲਤਾਨ ਪਿੰਡ, ਉੱਥੋਂ ਤੱਕ ਨਹੀਂ ਜਿਹੜੀ ਆ ਸਕਦੀ, ਅੱਜ ਉਹ ਸਮਝ ਨਹੀਂ ਲੱਗਦੀ ਕਿੱਥੇ ਚਲੀ ਗਈ ਆ।
ਉਹਨੂੰ ਹਰ ਜਗ੍ਹਾ ਲੱਭਿਆ, ਸ਼ਹੀਦਾਂ ਸਾਹਿਬ ਗਏ ਅਸੀਂ, ਰਾਮਸਰ ਗਏ, ਇੱਥੋਂ ਤੱਕ ਸਕੱਤਰੀ ਬਾਗ ਸਗੋਂ ਅਸੀਂ ਅੰਦਰ ਤੱਕ ਦੇਖ ਕੇ ਆਏ ਹਾਂ। ਲੋਕੇਸ਼ਨ ਜਿਹੜੀ ਆ ਰਹੀ ਉਹ ਸ਼ਹੀਦਾਂ ਸਾਹਿਬ ਦੀ ਆ ਰਹੀ ਆ।
ਮੈਨੂੰ ਦੱਸੋ ਵੀ ਇਹਦੇ ਫਿਰ ਫੋਟੋਆਂ ਵਗੈਰਾ ਜਾਂ ਪੋਸਟਰ ਵਗੈਰਾ ਜਾਰੀ ਕੀਤੇ, ਕਿਤੇ ਲਾਏ ਗਏ ਤੇ ਲੋਕਾਂ ਨੂੰ ਫੋਟੋਆਂ ਵਗੈਰਾ ਵਿਖਾਈ ਗਈਆਂ ਵੀ ਭਾਈ ਇਹ ਬੱਚੀ ਤੇ ਨਹੀਂ ਦੇਖੀ ਕਿਸੇ ਨੇ ਇਸ ਤਰ੍ਹਾਂ ਦੀ ਗੱਲਬਾਤ ਜਾ ਕੇ ਮਾਰਕੀਟ 'ਚ?
ਹਾਂਜੀ, ਅਸੀਂ ਸ਼ਹੀਦਾਂ ਦੇ ਗਏ ਸੀ ਆਪਾਂ ਖੰਡੇ ਵਾਲੇ ਚੌਂਕ 'ਤੇ, ਉੱਥੇ ਅਸੀਂ ਕਾਫੀ ਜਣਾਂ ਨੂੰ ਫੋਟੋ ਦਿਖਾ ਕੇ ਪੁੱਛਿਆ ਆ, ਮਗਰ ਉਹ ਕਹਿ ਰਹੇ ਸਾਨੂੰ ਨਹੀਂ ਪਤਾ। ਹਰ ਕਿਸੇ ਨੂੰ ਪੁੱਛਿਆ ਆ ਕਿ ਕਿਸੇ ਨੂੰ ਸ਼ਾਇਦ ਪਤਾ ਹੋਵੇ, ਕਿਸੇ ਨੇ ਦੇਖੀ ਹੋਵੇ, ਕਿਉਂਕਿ ਲਿਫਾਫਾ ਫੜਿਆ ਹੱਥ 'ਚ, ਕਾਲਾ ਸੂਟ ਪਾਇਆ, ਮਗਰ ਅਸਲ ਕਿਸੇ ਨੂੰ ਕੋਈ ਹਾਮੀ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ ਬਸ।
ਪਰ ਮੈਨੂੰ ਇਸ ਵੀ ਸ਼ਾਇਦ ਲਿਫਾਫਾ ਫੜਿਆ ਹੋਵੇ ਕੱਪੜਿਆਂ ਦਾ, ਕਿਸੇ ਰਿਸ਼ਤੇਦਾਰ ਭੈਣ ਭਰਾ ਦੇ ਕੋਲ ਨਾ ਚੱਲ ਗਈ ਹੋਵੇ ਬੱਸ 'ਚ ਫੜ ਕੇ, ਬੱਸ 'ਚ ਕੇ ਮਾਸੀ ਕੋ ਕਿਸੇ ਭੂਆ ਕੋਲ ਨਾ ਚੱਲ ਗਈ ਹੋਵੇ ਕਿਤੇ।
ਨਹੀਂ ਨਹੀਂ, ਉਹ ਜੀ ਕਿਤੇ ਨਹੀਂ ਜਾ ਸਕਦੇ ਜੀ। ਜਿਹੜੀ ਬਾਹਰ ਚੀਜ਼ ਲੈਣ ਵਾਸਤੇ ਆਪਣੀ ਮੰਮੀ ਨੂੰ ਪੁੱਛ ਕੇ ਜਾਂਦੀ ਕਿ ਮੈਂ ਮੋੜ 'ਤੇ ਚੱਲੀ ਹਾਂ, ਉਹ ਕਿਸ ਤਰ੍ਹਾਂ ਡਿਸੀਜਨ ਲੈ ਲੇਗੀ? ਨਾ ਉਹਦੇ ਕੋਲ ਪੈਸੇ ਆ, 11 ਸਾਲ ਦੀ ਹੈਗੀ ਆ, ਨਾ ਤਾਂ ਉਹਨੂੰ ਕਿਤੇ ਪਤਾ ਰਸਤੇ ਦਾ, ਕਿਤੇ ਕੁਛ ਕਿ ਜਗ੍ਹਾ ਦਾ। ਉਹ ਜਿਹੜੀ ਸਾਡੇ ਘਰ ਨਹੀਂ ਆ ਸਕਦੀ ਥੋੜ੍ਹੀ ਦੇਰ, ਉਹਨੇ ਦੂਰ ਕਿੱਥੇ ਜਾਣਾ ਜੀ?
ਪਰ ਮੈਨੂੰ ਇਹ ਦੱਸੋ ਵੀ ਕਿੱਥੇ ਗਈ ਹੋਊਗੀ ਅੱਜ, ਕਿਸ ਤਰ੍ਹਾਂ ਬੱਚੀ ਦਾ ਹਿੰਮਤ ਕਰ ਲਈ ਬੱਚੀ ਨੇ ਜਿਹੜੀ ਵੀ ਅੱਜ ਦੇਖਿਆ ਮੇਰੀ ਮੰਮੀ ਵੀ ਘਰੇ ਹੈ ਨਹੀਂ ਆ, ਮੇਰਾ ਭਰਾ ਵੀ ਬਾਹਰ ਚਲ ਗਿਆ ਪਾਪਾ ਰੋਟੀ ਦੇਣ ਵਾਸਤੇ, ਅੱਜ ਕਿਸ ਤਰ੍ਹਾਂ ਹਿੰਮਤ ਜਟਾ ਕੇ ਜਿਹੜੀ ਘਰੋਂ ਬੱਚੀ ਚਲ ਗਈ ਬਾਹਰ? ਕਿ ਪਹਿਲਾਂ ਵੀ ਕਦੀ ਇਸ ਤਰ੍ਹਾਂ ਦਾ ਹੋਇਆ ਕਿ ਜਾਂ ਪਹਿਲੀ ਵਾਰ ਇਸ ਤਰ੍ਹਾਂ ਗਈ ਘਰੋਂ?
ਨਹੀਂ, ਪਹਿਲੀ ਟਾਈਮ ਹੈ, ਫਸਟ ਟਾਈਮ ਹੈਗਾ ਜਿਹੜਾ ਕੰਮ ਹੋਇਆ। ਅਸੀਂ ਖੁਦ ਹੈਰਾਨ ਆ ਕਿ ਜਿਹੜੀ ਕਿਸ ਤਰ੍ਹਾਂ ਚਲੀ ਗਈ ਦੂਰ। ਅਸੀਂ ਚਲੋ ਕੈਮਰੇ ਚੈੱਕ ਕਰਾਉਂਦੇ ਪਏ, ਹੁਣ ਜਿਸ ਤਰ੍ਹਾਂ ਪਤਾ ਲੱਗਦਾ ਫਿਰ ਦੇਖਾਂਗੇ, ਕਿਉਂਕਿ ਇੱਥੋਂ ਦੇ ਘਰੋਂ ਤੇ ਚਲੋ ਕੁਛ ਕਹਿ ਵੀ ਨਹੀਂ ਸਕਦੇ ਕਿ ਇਹਨੇ ਕਿਸ ਤਰ੍ਹਾਂ ਡਿਸੀਜਨ ਲੈ ਲਿਆ ਨਹੀਂ ਦੂਰ ਜਾਣ ਦਾ।
ਬੜਾ ਵੱਡਾ ਫੈਸਲਾ।
ਬਹੁਤ ਵੱਡਾ ਜੀ। ਜਿਹੜੀ ਦੇਖੋ ਜੀ ਸਾਹਮਣੇ ਮੋੜ 'ਤੇ ਜਾਣਾ ਜਿੰਨੇ ਉਹਨੇ ਘਰ ਮੰਮੀ ਨੂੰ ਦੱਸ ਕੇ ਜਾਣਾ, ਉਹ ਅੱਜ ਐਡਾ ਵੱਡਾ ਫੈਸਲਾ ਕਿ ਲਿਫਾਫਾ ਲੈ ਕੇ ਕਿਤੇ ਚਲੀ ਗਈ, ਮੋਬਾਈਲ ਨਾਲ ਆ, ਤੇ ਸਵੇਰੇ 10:30 ਹੋਇਆ ਅਸਲੇ ਮੇਰੇ ਖਿਆਲ 2, 2:30 4 ਵਜੇ ਚੱਲੇ ਜੇ, ਤੇ ਇੰਨੀ ਟਾਈਮ ਹੋ ਗਿਆ ਤੇ ਹਜੇ ਤੱਕ।
ਤੇ 9:30 ਚ 4 ਵਜੇ ਚੱਲੇ। ਪਰ ਕੀ ਲੱਗਦਾ ਨਹੀਂ ਜੇਕਰ ਫੋਨ ਲੈ ਕੇ ਗਈ ਵੀ ਆ ਤੇ ਕਮ ਸੇ ਕਮ ਫੋਨ ਤੇ ਔਨ ਹੋਣਾ ਚਾਹੀਦਾ ਸੀ। ਫੋਨ ਬੰਦ ਕਰਨ ਦਾ ਕੀ ਮਤਲਬ? ਜੇ ਕਿ ਬੰਦ ਹੀ ਕਰਨਾ ਸੀ ਫਿਰ ਖੜਦੀ ਨਾ ਫਿਰ ਫੋਨ ਜੇ ਕਰਨੀ ਸੀ।
ਸਾਨੂੰ ਖੁਦ ਨਹੀਂ, ਖੁਦ ਹੀ ਹੈਰਾਨ ਆ। ਜੇ ਫੋਨ ਲੈ ਕੇ ਗਈ ਆ ਤੇ ਆਖਰ ਚਾਲੂ ਰੱਖ, ਉਹ ਨਿਕਲਦਾ ਸਾਰੀ ਥੋੜ੍ਹੀ ਦੇਰ ਬਾਅਦ ਹੀ ਸਵਿਚ ਆਫ ਹੋ ਗਿਆ ਉਹਦਾ, ਥੋੜ੍ਹੀ ਦੇਰ ਬਾਅਦ ਹੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਅੰਮ੍ਰਿਤਸਰ ਦੇ ਵਾਸੀਆਂ ਨੂੰ, ਲੋਕਾਂ ਨੂੰ, ਸ਼ਾਇਦ ਪ੍ਰਭਦੀਪ ਨੂੰ ਕੋਈ ਦੇਖਦਾ ਹੋਵੇ ਕਿੱਥੇ ਰਾਬਤਾ ਕਰੇ? ਆਪਣਾ ਮੋਬਾਈਲ ਨੰਬਰ, ਆਪਣਾ ਪਤਾ ਜ਼ਰੂਰ ਦੱਸ ਦਿਓ ਆਪਣਾ ਕੋਈ।
ਅਸੀਂ ਤੇ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਜਿਹਨੂੰ ਵੀ ਕਿਤੇ ਮਿਲਦੀ ਆ, ਪਲੀਜ਼ ਪਲੀਜ਼ ਸਾਨੂੰ ਜ਼ਰੂਰ ਦੱਸੋ। ਬਹੁਤ ਅਸੀਂ ਤਾਂ ਹੱਥ ਜੋੜ ਕੇ ਅਸੀਂ ਰਿਕੁਐਸਟ ਕਰਦੇ ਹਾਂ ਨਾ। ਹਾਂਜੀ, ਮੋਬਾਈਲ ਨੰਬਰ 9646531123, ਪਲੀਜ਼ 9646531123, ਪਲੀਜ਼ ਜਿਹਨੂੰ ਪਤਾ ਲੱਗਦਾ, ਜੋ ਵੀ ਮਤਲਬ ਕਿ ਜਿਹਨੂੰ ਲੱਗਦਾ, ਪਲੀਜ਼ ਕੰਟੈਕਟ ਕਰਿਓ ਪਲੀਜ਼। ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਪਲੀਜ਼।
ਤੁਸੀਂ ਦੇਖਿਆ ਵੀ ਪਰਿਵਾਰ ਵਾਲਿਆਂ ਨੇ ਆਪਣਾ ਮੋਬਾਈਲ ਨੰਬਰ ਵੀ ਜਿਹੜਾ ਦਿੱਤਾ ਗਿਆ ਵਾ, ਅਸੀਂ ਵੀ ਆਪਣੇ ਟੀਵੀ ਸਕਰੀਨ ਤੇ ਮੋਬਾਈਲ ਨੰਬਰ ਸਾਂਝਾ ਕਰਾਂਗੇ, ਪ੍ਰਭਦੀਪ ਦੀ ਫੋਟੋ ਵੀ ਸਾਂਝੀ ਕਰਾਂਗੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ, ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਕਿਸੇ ਦੇ ਫੋਨ ਵਿੱਚ ਸਾਡੀ ਇਹ ਵੀਡੀਓ ਹੋਵੇ ਤੇ ਪ੍ਰਭਦੀਪ ਜਿਹੜੀ ਮਿਲ ਸਕੇ। ਤੁਸੀਂ ਦੇਖ ਸਕਦੇ ਹੋ ਫੋਟੋ ਦਿਖਾ ਰਹੇ ਨੇ ਪਰਿਵਾਰਕ ਮੈਂਬਰ, ਲੜਕੀ ਦੇ ਮਾਮਾ ਜੀ ਨੇ, ਅਤੇ ਉਹ ਹੈਰਾਨ ਨੇ ਵੀ ਅੱਜ ਬੱਚੀ ਚੱਲ ਕਿੱਥੇ ਗਈ ਆ, ਕਦੀ ਘਰੋਂ ਨਾਨਕੇ ਤੱਕ ਨਹੀਂ ਗਏ ਸੀ, ਨਾਨਕੇ ਬਹੁਤ ਲਾਗੇ ਨੇ ਦੋ ਗਲੀ ਛੱਡ ਕੇ, ਪਰ ਅੱਜ ਬੱਚੀ ਦੇ ਮਨ 'ਚ ਕੀ ਵਿਚਾਰ ਆਇਆ ਇਹ ਤੁਹਾਨੂੰ ਪ੍ਰਭਦੀਪ ਦੱਸ ਸਕਦੀ ਆ ਵੀ ਕਿੱਥੇ ਚਲ ਗਈ ਆ, ਕਿੱਥੋਂ ਗਈ ਆ, ਫੋਨ ਕਿਉਂ ਬੰਦ ਕੀਤਾ। ਬੜੇ ਸਵਾਲੀਆ ਨਿਸ਼ਾਨ ਨੇ।
ਅਸੀਂ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ, ਜਿੱਥੇ ਵੀ ਪ੍ਰਭਦੀਪ ਹੋਵੇ ਭਾਈ ਠੀਕ ਠਾਕ ਹੋਵੇ, ਆਪਣੇ ਪਰਿਵਾਰ 'ਚ ਵਾਪਤਾ ਕਰੇ। ਜੇਕਰ ਉਹ ਵੀਡੀਓ ਦੇਖਦੀ ਆ ਤੇ ਵਾਪਸ ਆ ਜੇ। ਉਹਦੀ ਮਾਂ ਦਾ ਤੇ ਪਰਿਵਾਰਕ ਮੈਂਬਰਾਂ ਦਾ ਬਹੁਤ ਰੋ ਰੋ ਕੇ ਬੁਰਾ ਹਾਲ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।